ਇਹ ਤੋਂ ਕਾਠਾ ਕਤਾ ਵੱਧ ਮਿਲ ਗਿਆ ਵੇਖੋ ਜੀ ਸਭ ਤੋਂ ਪਹਿਲਾਂ ਤੇ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਭਰਾ ਨੂੰ ਬਹੁਤ ਵੱਡਾ ਮਾਣ ਮਕਸ਼ਿਆ ਲੋਕ ਸਭਾ ਗਰਦਾਸਪੁਰ ਤੋਂ ਤੈਗਣ ਦਿੱਤੀ ਹੈ ਜਿਹੜੀ ਗੱਲ ਕਰ ਰਹੇ ਸੀ ਤੁਸੀਂ ਵੀ ਗੱਲ ਸੀਐਮ ਸਾਹਿਬ ਗਰਦਾਸਪੁਰ ਤੋਂ ਸ਼ੁਰੂਆਤ ਕਰ ਰਹੇ ਸੀਐਮ ਸਾਹਿਬ ਦਿਨਾ ਨਗਰ ਵੀ ਕਿ ਆਏ ਸੀ ਦਿਨਾ ਨਗਰ ਦੇ ਵਿੱਚ ਸੰਗਤ ਦੀ ਆਵਾਜ਼ ਸੀ ਵੀ ਗਰਦਾਸਪੁਰ ਨੂੰ ਅੱਜ ਤੱਕ ਐਂਡਲਾ ਜਿਲ੍ਹਾ ਸਮਝਿਆ ਗਿਆ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਗਰਦਾਸਪੁਰ ਨੂੰ ਇੱਕ ਨੰਬਰ ਦਾ ਜ਼ਿਲ੍ਹਾ ਸਮਝਿਆ ਜਾਊਗਾਰ ਬਣਾਇਆ ਜਾਊਗਾ ਤੇ ਉਹਦੇ ਵਿੱਚ ਸਾਡੇ ਭਰਾ ਦੀ ਜੋ ਟਿਕਟ ਲਾਉਂਸ ਹੋਈ ਆ ਗਰਦਾਸਪੁਰ ਲੋਕ ਸਭਾ ਤੋਂ ਸਾਡੇ ਭਰਾ ਦਾ ਬੜਾ ਮਾਣ ਵਧਿਆ ਸਾਡੇ ਲੋਕਾਂ ਦਾ ਬੜਾ ਮਾਣ ਵਧਿਆ ਪਰ ਮੈਂ ਖੁਦ ਪਿੰਡਾਂ ਦੇ ਵਿੱਚ ਜੋ ਮੈਨੂੰ ਕਮੈਂਟਾਂ ਦੇ ਵਿੱਚ ਫੋਨ ਦੇ ਉੱਤੇ ਜੋ ਮੈਸੇਜ ਵੀ ਕਰਦੇ ਨੇ ਲੋਕ ਫੋਨ ਕਾਲ ਵੀ ਕਰਦੇ ਨੇ ਜਿੰਨੀ ਸੰਗਤ ਦੇ ਵਿੱਚ ਖੁਸ਼ੀ ਆ 2022 ਦੀ ਇਲੈਕਸ਼ਨ ਨਾਲੋਂ ਕਈ ਗੁਣਾ ਵੱਧ ਜੋ ਅੱਜ ਚੈਰੀ ਕੰਸੀਜ ਨੂੰ ਟਿਕਟ ਲੋਕ ਸਭਾ ਬਗਰਦਾਸਪੁਰ ਦੇ ਮਿਲਣ ਦੇ ਵਿੱਚ ਖੁਸ਼ੀ ਹੈ ਨਾ 2022 ਚ ਪ੍ਰਵੀਰ ਸਿੰਘ ਨੇ ਮੋਟਾ ਦਾ ਕੰਮ ਕਰਕੇ ਇਸ ਵਾਰ ਕਸਰਪੁਰੀ ਕਰ ਮੇਕੋ ਜੀ 3 ਗੁਣਾ ਸੰਘਤ ਨੇ ਮੈਨੂੰ ਇਹ ਵਾਦਾ ਕੀਤਾ ਹੈ ਨਾ ਦੇ ਮੈਂ ਕੋਈ ਓਵਰ ਕੰਫੀਡੈਂਸ ਬੋ ਰਿਹਾ ਇਹ ਸੰਘਤ ਹੀ ਮੇਰੀ ਆਵਾਜ਼ ਹੈ ਹਰ ਪਿੰਡ ਦੇ ਵਿੱਚੋਂ ਮੈਂ ਆਵਾਜ਼ ਸੁਣੀ ਹੈ ਹਰ ਪਿੰਡ ਦੇ ਵਿੱਚੋਂ ਮੈਂ ਜਜ਼ਬਾ ਦੇਖਿਆ ਵੀ 2022 ਤੋਂ ਤਿੰਨ ਗੁਣਾ ਵੱਧ ਪਿੰਨਾਂ ਦੇ ਵਿੱਚੋਂ ਮੋਟਾਂ ਬਣ ਗੀਆਂ 4 ਜੂਨ ਨੂੰ ਦੁੱਧ ਦਾ ਦੋ ਦੋ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਏਗਾ ਲੋਕ ਤਿਆਰ ਪਰ ਤਿਆਰ ਬੈਠੇ ਨੇ ਸਾਡੇ ਭਰਾ ਨੂੰ ਅਸੀਂ ਸਾਡੇ ਭਰਾ ਦੀ ਪੱਗ ਨੂੰ ਸਾਡੇ ਭਰਾ ਦੀ ਸ਼ਾਨ ਨੂੰ ਗਰਦਾਸਪੁਰ ਦੇ ਜ਼ਿਲ੍ਹੇ ਦੀ ਸ਼ਾਨ ਨੂੰ ਅਸੀਂ ਬਹੁਤ ਵੱਡੀ ਲੀਡ ਤੇ ਚਤਾ ਕੇ ਭੇਜਾਂਗੇ ਕਲਸੀ ਸਾਹਿਬ ਰੈਲੀ ਦੇਖ ਲਈ ਲੋਕਾਂ ਨਾਲ ਮੁਲਾਕਾਤ ਹੋ ਗਈ ਕਿੰਦਾ ਦਾ ਰਿਸਪੌਂਸ ਬੜੀ ਖੁਸ਼ੀ ਦੀ ਗੱਲ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਅੱਜ ਜੋ ਫਤਿਹਗੜ ਚੂੜੀਆਂ ਦੇ ਵਿੱਚ ਜਿਹੜੀ ਆ ਐਡੀ ਤਹਿਲਕਾ ਮੈਂ ਕਹਿ ਸਕਦਾ ਐ ਵੀ ਜਿਹੜਾ ਮਚਾਇਆ ਔਰ ਮਿਹਨਤ ਕੀਤੀ ਐ ਸਾਡੇ ਬਲਬੀਰ ਸਿੰਘ ਪੰਨੂ ਨੇ ਇਹਦਾ ਪਿਆਰ ਇਹਨਾਂ ਇਕੱਠ ਦੇਖ ਕੇ ਮੈਨੂੰ ਮਾਣ ਹੈ ਵੀ ਇਹ ਜਿਹੜਾ ਨੌਜਵਾਨ ਹੈ ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਧ ਕਰੂਗਾ ਜੇ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰ ਦੇ ਅਕਾਲੀ ਜਨਤ ਦੀ ਵੀ ਲਖਵੀਰ ਸਿੰਘ ਉਹ ਦਿਨ ਦੇ ਨਾਲ ਸਾਹਬ ਦਾ ਵੱਡਾ ਉਹਦੇ ਚ ਆਮ ਆਦਮੀ ਪਾਰਟੀ ਦੀ ਅੱਜ ਦੀ ਰੈਲੀ ਨੂੰ ਦੇਖ ਕੇ ਕੀ ਲੱਗਦਾ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਲੋਕਾਂ ਨੂੰ ਕੰਮ ਪਿਆਰਾ ਹੈ ਚੰਮ ਪਿਆਰਾ ਨਹੀਂ ਜਿਹੜਾ ਬੰਦਾ ਮਿਹਨਤ ਕਰੂਗਾ ਉਹ ਨੇਚਰਲੀ ਅੱਗੇ ਆ ਜਾਊਗਾ ਇਹ ਬਲਬੀਰ ਪੰਨੂ ਦੀ ਮਿਹਨਤ ਆ ਜਿਹੜੀ ਇਹ ਇਸ ਕਦਰ ਜਿਹੜੀ ਠਾਠਾ ਮਾਰਦਾ ਕਰਦਾ ਕਿਹੜਾ ਜੇਪੀ ਨੂੰ ਹੋਣੇ ਕਿ ਲੋਕਾਂ ਨੂੰ ਕਿਹਾ ਵੀ ਬੀਜੇਪੀ ਨੂੰ ਖਤਮ ਕਰ ਦਿਓ ਨਾ ਨਾ ਬੀਜੇਪੀ ਸਾਨੂੰ ਕਲਮ ਕਰਨ ਤੇ ਲੱਗੀ ਆ ਵੀ ਸਾਰੇ ਅੰਦਰ ਦੇ ਦਿਓ ਅੱਛਾ ਇਹਨਾਂ ਨੂੰ ਮਾਰ ਦਿਓ ਖਤਮ ਕਰ ਦਿਓ ਪਰ ਇਹ ਮੈਂ ਕਹਿ ਸਕਦਾ ਜਿਹੜਾ ਕਰ ਕਰ ਕੇਜਰੀਵਾਲ ਜੰਪਿਆ ਹੈ ਜਿਹੜਾ ਕਰ ਕਰ ਭਗਵੰਤ ਮਾਨ ਜੰਪਿਆ ਉਹਨੂੰ ਕਿਤਨਾ ਫੜ ਬਾਜੀ ਤੁਸੀਂ ਹੋ ਤਾਂ ਥੋੜੇ ਜਿਹੇ ਢਿਲੇ ਪਈ ਸਾਰੇ ਪੱਤਰਕਾਰ ਜਿੱਦਾਂ ਦੀ ਟਿਕਟ ਅਨਾਉਂਸ ਹੋਈ ਆ ਹੁਣ ਮੈਨੂੰ ਖੁਸ਼ੀ ਆ ਇਸ ਗੱਲ ਦੀ ਇਤਵਾਲਾ ਵਿੱਚ ਹੁਣ ਗੱਡੀਆਂ ਦੇ ਜਿਹੜੇ ਟਾਇਰ ਕਸਾਉਂਦਾ ਹੁਣ ਮੌਕਾ ਮਿਲਿਆ ਪੂਰਾ ਔਰ ਕੱਲ ਦੀ ਜਿਹੜੀ ਸ਼ਰਵਾਦ ਹੈ ਸੀਐਮ ਸਾਹਿਬ ਜਿਹੜੇ ਆਉਣ ਲੱਗੇ ਨੇ ਮੈਂ ਸਦਾ ਰਹਿਣੀ ਆ ਜੀ ਔਰ ਪਿਆਰ ਕਰਦੇ ਨੇ ਗਰਦਾਸਪੁਰ ਲੋਕ ਸਭਾ ਵਾਲਾ ਕਿਉਂਕਿ ਕੰਮ ਕਰਨਾ ਚਾਹੁੰਦਾ ਜਿੰਨੀ ਵੀ ਸਾਡੀ ਟੀਮ ਹੈ ਰਾਤ ਦਿਨ ਮਿਹਨਤ ਕਰਨ ਵਾਲੀ ਟੀਮ ਜਿੰਨੀ ਵੀ ਹੈ ਸਾਡੀ ਉਹ ਕੰਮ ਨੂੰ ਪਸੰਦ ਕਰਦੀ ਔਰੇ ਕੰਮ ਦਾ ਨਤੀਜਾ ਦੇਖੋ ਜਦੋਂ ਸੰਗਤ ਜਦੋਂ ਲੋਕ ਆਪ ਲੜਾਈ ਲੜਦੇ ਹੋਣ ਫਿਰ ਮੁਕਾਬਲਾ ਕੋਈ ਨਹੀਂ ਹੁੰਦਾ ਮੈਂ ਬਟਾਲੇ ਚ ਵੀ ਗੱਲ ਕਰਦਾ ਸੀ ਮੈਂ ਕਿਹਾ ਜੀ ਮੈਂ ਤੇ ਨਮਾਣਾ ਮੈਨੂੰ ਤੁਸੀਂ ਟਿਕਟ ਦੇ ਕੇ ਨਵਾਜ ਦਿੱਤਾ ਹੁਣ ਹਰਾਉਣਾ ਜਿਟਾਉਣਾ ਤੁਹਾਡੇ ਹੱਥ ਵਾਸਾ ਔਰ ਇੱਥੇ ਵੀ ਜਿਹੜੀ ਹੁਣ ਲੋਕ ਸਭਾ ਦੀ ਸੀਟ ਆ ਉਹ ਵੀ ਸੰਗਤ ਦੇ ਹੱਥ ਵਾਸਾ ਹੈ ਇਹਨਾਂ ਦੇ ਫੈਸਲਾ ਔਰ ਮੈਨੂੰ ਆਸ ਆ ਵੀ ਐਰ ਕੀ ਹਰਾਨੀ ਜਨਕ ਨਤੀਜੇ ਜਿਹੜੇ ਆ ਇਹ ਕੱਢਣਗੇ ਕਿਉਂਕਿ ਮੈਂ ਐ ਐਮਐਲਏ ਦੀ ਇਲੈਕਸ਼ਨ ਵੀ ਲੜੀ ਆਪਾਂ ਪਰ ਜੋ ਰਿਸਪਾਂਸ ਮੈਨੂੰ ਜਿਹੜਾ ਨજર ਆ ਰਿਹਾ ਵਾ ਇਹ ਇੱਕ ਵਾਕਏ ਬਾ ਕਮਾਲ ਰਿਸਪੌਂਸਰ ਕੋਈ ਐਸਾ ਚਿਹਰਾ ਮੈਨੂੰ ਹੱਲੇ ਤੱਕ ਇਹ ਨਹੀਂ ਕੋਈ ਮਿਲਿਆ ਜਿੰਨੇ ਮੈਨੂੰ ਕਿਹਾ ਵੀ ਯਾਰ ਸੋਚਾਂਗੇ ਨਹੀਂ ਵੋਟ ਪਾਵਾਂਗੇ ਜਾਂ ਲੋਕ ਜਾਂਦੇ ਪਿੰਡਾਂ ਦੇ ਵਿੱਚ ਜਿਹੜੇ ਉਹ ਕਹਿੰਦੇ ਨੇ ਨਹੀਂ ਕਿਉਂਕਿ ਮਾਨ ਸਾਹਿਬ ਨੇ ਕੰਮ ਕੀਤੇ ਨੇ ਦੋਵਾਂ ਸਾਲਾਂ ਦੇ ਵਿੱਚ ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ ਜੇ ਬਿਜਲੀ ਦੀ ਗੱਲ ਕਰੀਏ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਠੀਕ ਆ ਫਿਰ ਇੱਕ ਕਰੋੜ ਜਿਹੜਾ ਸ਼ਹੀਦੀ ਸਨਮਾਨ ਲਈ ਗੱਲ ਕਰੀਏ ਜਿਹੜੀ ਕਿਸਾਨਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀਏ ਹਰ ਕੰਮ ਤੇ ਉਹ ਖਰੇ ਉਤਰੇ ਦਾ ਪ੍ਰਚਾਰ ਨਹੀਂ ਸ਼ੁਰੂ ਹੋ ਰਿਹਾ ਕਿਸਾਨ ਕਰਨ ਨੀ ਦੇ। ਦੇਖੋ ਜੀ ਜੇ ਚੰਗੇ ਕੰਮ ਕਰਾਂਗੇ ਤੇ ਲੋਕ ਅੱਗੇ ਆਉਣ ਦਿੰਦੇ ਨੇ। ਤੇ ਜੇ ਹੁਣ ਕੰਮ ਹੀ ਉਹੋ ਜੇ ਕੀਤੇ ਨੇ ਜਦੋਂ ਗਏ ਸੀ ਕਿਸਾਨ ਬਹਿ ਕੇ ਗੱਲ ਕਰ ਲੈਂਦੇ ਉਹਨਾਂ ਨਾਲ। ਤੇ ਆਪੇ ਹੀ ਉਹ ਸ਼ਾਂਤ ਹੋ ਜਾਂਦੇ ਜਦੋਂ ਉਹਨਾਂ ਦੀ ਉੱਥੇ ਨਹੀਂ ਸੁਣੀ। ਉਹ ਕਹਿੰਦੇ ਹੁਣ ਇੱਥੇ ਅਸੀਂ ਨਹੀਂ ਸੁਣੀ। ਫੇਰ ਫਰਕ ਤੇ ਹੈ ਹੀ ਆ।